ਮਿਸਲ ਸਤਲੁਜ ਦੇ ਆਗੂਆਂ ਨੇ ਸ੍ਰੀ akaltakhtsahib ਸ੍ਰੀ ਅੰਮ੍ਰਿਤਸਰ ਦੇ ਕਾਰਜਕਾਰੀ jathedar ਨੂੰ ਸੌਂਪਿਆ ਮੰਗ ਪੱਤਰ। ਇਸ ਮੌਕੇ ਤੇ ਅਜੇਪਾਲ ਸਿੰਘ ਬਰਾੜ ਜੀ ਨੇ ਕਿਹਾ, ਅਕਾਲੀ ਦਲ ਵੱਲੋਂ ਸਿੰਘ ਸਾਹਿਬਾਨਾਂ ਪ੍ਰਤੀ ਵਰਤੀ ਜਾ ਰਹੀ ਮੰਦੀ ਸ਼ਬਦਾਵਲੀ ਨਾਲ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਨੇ। ਔਰ ਇਸ ਮੌਕੇ ਤੇ ਬੀਬੀ ਸ਼ੀਨਾ ਨੇ ਕਿਹਾ, ਸੁਖਬੀਰ ਸਿੰਘ ਬਾਦਲ ਵੱਲੋਂ ਇਤਿਹਾਸਕ ਸਥਾਨ ਤੇ ਖੜ੍ਹ ਕੇ ਕੌਮ ਦੇ jathedar ਸਾਹਿਬਾਨਾਂ ਨੂੰ ਚੁਣੌਤੀ ਦੇਣਾ ਬੇਹੱਦ ਹੀ ਮੰਦਭਾਗਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੇਪਾਲ ਸਿੰਘ ਬਰਾੜ ਹੈ ਜੀ, ਮੈਂ ਮਿਸਲ ਸਤਲੁਜ ਦਾ ਮੁੱਖ ਸੇਵਾਦਾਰ ਹਾਂ। ਅਸੀਂ ਪਿਛਲੇ 12 ਅਪ੍ਰੈਲ ਤੇ 13 ਅਪ੍ਰੈਲ ਨੂੰ ਜਿਹੜੀਆਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ akaltakhtsahib ਦੇ ਜਥੇਦਾਰਾਂ ਦੇ ਵਿਰੁੱਧ, ਸਿੱਖਾਂ ਦੇ ਜਿਵੇਂ ਚੋਲੇ ਜਾਂ ਬਾਣੇ ਦੇ ਵਿਰੁੱਧ ਜੋ ਟਿੱਪਣੀਆਂ ਕੀਤੀਆਂ ਹੈ, ਇੱਥੇ ਵੀ ਆਪਣਾ ਤੇਜਾ ਸਿੰਘ ਸਮੁੰਦਰੀ ਹਾਲ ਤੇ ਵੀ ਤੇ ਅੱਗੇ ਜਾ ਕੇ ਤਲਵੰਡੀ ਸਾਬੋ ਵੀ, ਇਹਦੇ ਉੱਤੇ ਇਤਰਾਜ਼ ਹੈਗਾ ਸਾਨੂੰ ਤੇ ਇਹਦਾ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ jathedar ਸਾਹਿਬ ਨੂੰ ਕਿ ਵੀ ਇਹ ਜਿਹੜੀਆਂ ਟਿੱਪਣੀਆਂ ਹੈਗੀਆਂ, ਇਹਨਾਂ ਦੀ ਵੀਡੀਓਜ਼ ਉਪਲਬਧ ਆ, ਉਹਨਾਂ ਨੂੰ ਸੁਣੋ ਤੇ ਵੇਖੋ ਕਿ ਉਹਨਾਂ ਨੇ ਕਿਸ ਤਰੀਕੇ ਦੀ ਢਾਹ ਲਾਈ ਆ akaltakhtsahib ਦੇ ਜਿਹੜਾ ਸਿਧਾਂਤ ਆ, akaltakhtsahib ਦੀ ਨੂੰ ਸਿਧਾਂਤਕ ਢਾਹ ਲਾਈ ਆ। ਇਹ akaltakhtsahib ਜਿਹੜਾ ਹੈ ਮੀਰੀ ਪੀਰੀ ਦੇ ਸਿੱਖਾਂ ਦੇ ਸਿਧਾਂਤ ਦਾ ਇੱਕ ਮਰਕਜ਼ ਹੈਗਾ, ਜਿਹੜਾ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਬਖਸ਼ਿਆ ਹੈਗਾ। ਤੇ ਇਹਨੂੰ ਪਹਿਲਾਂ ਜਿਵੇਂ ਕਿ ਇੱਕ ਤਰ੍ਹਾਂ ਇਹਨੂੰ ਫਿਜ਼ੀਕਲੀ ਤੋੜਿਆ ਗਿਆ ਸੀ, ਸੁਖਬੀਰ ਸਿੰਘ ਬਾਦਲ ਲਗਾਤਾਰ ਇਹਨੂੰ ਸਿਧਾਂਤਕ ਤੌਰ 'ਤੇ ਤੋੜਨ ਦੀ ਕੋਸ਼ਿਸ਼ ਕਰ ਰਹੇ, ਉਹਨੂੰ ਢਾਹ ਲਾਉਂਦੇ ਜਾ ਰਹੇ ਆ। ਪਹਿਲਾਂ ਜਿਵੇਂ akaltakhtsahib ਦੇ jathedar ਅਚਾਨਕ 26 ਦਿਨਾਂ 'ਚ ਬਦਲੇ ਗਏ, ਕਿੰਨੇ ਬੰਦੇ, ਠੀਕ ਹੈ, ਕਿੰਨੇ jathedar ਨਵੇਂ ਲਾਏ, ਹਟਾਏ ਗਏ, ਲਾਏ ਗਏ। ਉਦੋਂ ਬਾਅਦ ਹੁਣ ਲਗਾਤਾਰ ਟਿੱਪਣੀਆਂ ਆ ਰਹੀਆਂ ਕਿ ਵੀ ਇਹ ਲੋਕ ਵੀ ਇਹਨਾਂ ਨੂੰ ਸੁਰੱਖਿਆ ਮਿਲ ਗਈ, ਇਹਨਾਂ ਨੂੰ ਗਾਰਡਾਂ ਮਿਲ ਗਈਆਂ, ਤਾਂ ਇਹ ਪੰਥ ਵਿਰੋਧੀ ਗਤੀਵਿਧੀਆਂ 'ਚ ਆ ਗਏ। ਪੁੱਛਣ ਵਾਲਾ ਹੋਵੇ ਵੀ ਤੁਹਾਨੂੰ ਤਾਂ 25 25 30 30 ਸਾਲਾਂ ਤੋਂ, 40 40 ਸਾਲਾਂ ਤੋਂ ਤੁਸੀਂ ਗਾਰਡਾਂ 'ਚ ਉਹ ਗਾਰਡ ਲੈ ਰਹੇ ਹੋ, ਤੁਸੀਂ ਉਹ ਸੁਰੱਖਿਆ ਲੈ ਰਹੇ ਹੋ। ਇੱਥੋਂ ਤੱਕ ਕਿ ਜਦੋਂ ਤੁਸੀਂ ਬਿਆਨ ਦੇ ਰਹੇ ਸੀ ਜਾਂ ਇਹ ਲੈਕਚਰ ਦੇ ਰਹੇ ਸੀ, ਤੁਸੀਂ ਖੁਦ ਉਸ ਟਾਈਮ ਜ਼ੈਡ ਸਿਕਿਉਰਿਟੀ ਦੇ ਘੇਰੇ 'ਚ ਸੀਗੇ, ਤਾਂ ਵੀ ਤੁਹਾਡੇ 'ਤੇ ਤਾਂ ਫਿਰ ਇਹਦੇ ਨਾਲ ਬਹੁਤ ਵੱਡੇ ਇਲਜ਼ਾਮ ਲੱਗਣੇ ਚਾਹੀਦੇ ਆ। ਤੁਸੀਂ ਤਾਂ ਇੱਕ ਤਰ੍ਹਾਂ ਆਪ ਮੰਨੇ ਹੋ ਕਿ ਵੀ ਜਦੋਂ ਇੰਨੀਆਂ ਸਿਕਿਉਰਿਟੀਜ਼ ਮਿਲ ਜਾਂਦੀਆਂ ਜਾਂ ਕੁਛ ਹੋ ਜਾਂਦੀਆਂ ਤਾਂ ਇਨਸਾਨ ਆਪਦੇ ਹੀ ਪੰਥ ਦੇ ਉਲਟ ਭੁਗਤਣ ਲੱਗ ਜਾਂਦਾ। ਇਹ ਬਿਲਕੁਲ ਸਰਾਸਰ ਨਜਾਇਜ਼ ਆ ਕਿ ਵੀ ਆਪਦੇ ਐਡੇ ਵੱਡੇ ਮਰਕਜ਼ ਨੂੰ ਇਸ, ਦੇਖੋ ਵਿਅਕਤੀ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਅਸੀਂ ਆਪਦੀਆਂ ਸੰਸਥਾਵਾਂ, ਆਪਦੀਆਂ ਜਥੇਬੰਦੀਆਂ ਨੂੰ ਢਾਹ ਨਹੀਂ ਲੱਗਣ ਦੇ ਸਕਦੇ। ਤੇ ਅਸੀਂ ਆਸ ਕਰਦੇ ਹਾਂ ਕਿ jathedar ਸਾਹਿਬ ਇਸ ਵੱਲ ਧਿਆਨ ਦੇਣਗੇ ਤੇ ਇਹਦੇ 'ਤੇ ਸਖਤ ਕਾਰਵਾਈ ਕਰਨ।
ਬਰਾੜ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸੁਖਬੀਰ ਬਾਦਲ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ, ਔਰ ਅਕਸਰ ਹੀ ਵੇਖਿਆ ਜਾਂਦਾ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਲਾਗੂ ਹੋਏ ਸੀਗੇ, ਹੁਕਮਨਾਮੇ ਜਾਰੀ ਹੋਏ ਸੀ 2 ਦਸੰਬਰ ਦੇ, ਉਹ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਪੱਖੋਂ ਨਹੀਂ ਮੰਨੇ, ਚਾਹੇ ਉਹ ਬੋਗਸ ਭਰਤੀ ਦੀ ਗੱਲ ਹੋਵੇ ਜਾਂ ਫਿਰ ਜਿਹੜੀ ਆ ਉਹ ਅਸਤੀਫੇ ਦੀ ਗੱਲ ਹੋਵੇ। ਅਸਤੀਫੇ ਵੀ ਕਾਫੀ ਲੇਟ ਦਿੱਤੇ ਗਏ, ਭਰਤੀਆਂ ਵੀ ਜਿਹੜੀਆਂ ਆਪਣੀ ਮਨਮਰਜ਼ੀ ਨਾਲ ਕੀਤੀਆਂ ਗਈਆਂ, ਅਕਾਲ ਤਖਤ ਵੱਲੋਂ ਬਣਾਈ ਕਮੇਟੀ ਜਿਹੜੀ ਸੀ ਉਸ ਨੂੰ ਜਿਹੜਾ ਇੱਕ ਪਾਸੇ ਰੱਖ ਕੇ ਕੀਤਾ ਗਿਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਸੁਖਬੀਰ ਬਾਦਲ ਦੇ ਇਸ ਕਾਰਨ?
ਦੇਖੋ ਜੀ, ਇਹ ਤਾਂ ਪੂਰੀ ਸਿੱਖ ਕੌਮ ਦੀ ਬਦਕਿਸਮਤੀ ਹੈ ਕਿ ਇਹੋ ਜਿਹੇ ਲੋਕ ਉੱਤੇ ਆ ਕੇ ਬੈਠ ਗਏ ਹੈਗੇ। ਤੇ ਸਭ ਤੋਂ ਵੱਡੀ ਗੱਲ ਆ ਕਿ akaltakhtsahib ਦਾ ਜਿਹੜਾ ਹੁਕਮਨਾਮਾ, ਉਹਦੀ ਜਿਹੜੀ ਸਪਿਰਿਟ ਸੀ, ਜਿਹਨੂੰ ਆਪਾਂ ਕਹਿੰਦੇ ਹਾਂ ਇੱਕ ਮੂਵਿੰਗ ਸਪਿਰਿਟ, ਇਹ ਸੀ ਕਿ ਵੀ ਜਿਹੜੀ ਇਹ ਲੀਡਰਸ਼ਿਪ ਹੈਗੀ ਆ, ਜਿਹੜੀ ਫਸੀਲ ਦੇ ਅੱਗੇ ਖੜ੍ਹੀ ਸੀ, ਇਹ ਸਾਰੀ ਜਿਹੜੀ ਹੈਗੀ ਆ, ਇਹ ਆਪਦਾ ਇਖਲਾਕੀ ਹੱਕ, ਨੈਤਿਕ ਹੱਕ ਖੋ ਚੁੱਕੀ ਆ ਲੀਡਰਸ਼ਿਪ ਦਾ। ਅਤੇ ਉਹ ਉਹਨਾਂ ਨੂੰ ਹਟਾਉਣ ਦੀ ਬਜਾਏ ਉਸੇ ਬੰਦਿਆਂ ਨੂੰ, ਉਹਨਾਂ ਲੋਕਾਂ ਨੂੰ ਦੁਬਾਰਾ ਚੁਣ ਲਿਆ ਜਾਵੇ ਇੱਕ ਬੋਗਸ ਅਤੇ ਰੋਂਗ ਤਰੀਕੇ ਨਾਲ, ਇੱਕ ਜਿਹੜਾ ਕਿ ਪਾਰਦਰਸ਼ੀ ਨਹੀਂ ਗਾ, ਜਿਹਦੇ ਵਿੱਚ ਸੰਵਿਧਾਨ ਵੀ ਜਿਹੜਾ ਠੀਕ ਨਹੀਂ ਗਾ, ਉਹਦੇ ਤਹਿਤ ਸੰਵਿਧਾਨ ਦੇ ਨਾਲ ਵੀ ਛੇੜਛਾੜ ਕੀਤੀ ਵੀ ਅਕਾਲੀ ਦਲ ਨੇ, ਅਤੇ ਉਹ ਉਸ ਤਰੀਕੇ ਨਾਲ ਚੁਣ ਲਿਆ ਜਾਵੇ, ਤਾਂ ਐਦੂੰ ਮਾੜੀ ਗੱਲ ਕੀ ਹੋਊਗੀ ਕਿ ਸੰਗਤ ਨੇ ਨਕਾਰ ਤੇ, ਤੁਸੀਂ ਵੋਟਾਂ 'ਚ ਵੇਖਿਆ ਹੀ ਆਪਾਂ ਕਿ ਕੀ ਹਾਲਤ ਹੋਈ ਆ। ਸੰਗਤ ਨੇ ਨਕਾਰ ਤੇ, ਸੰਗਤ ਦੇ ਨਕਾਰਨ ਤੋਂ ਬਾਅਦ ਤੁਸੀਂ ਗੁਰੂ ਦੀ ਦਰਗਾਹ ਦੇ ਵਿੱਚ ਆ ਕੇ ਖੜ੍ਹ ਕੇ, ਗੁਰੂ ਉਸ ਤਖਤ ਦੇ ਅੱਗੇ ਖੜ੍ਹੇ ਜਿਹਨੂੰ ਸੱਚਾ ਤਖਤ ਕਿਹਾ ਜਾਂਦਾ, ਉਹਨੇ ਤੁਹਾਡੇ 'ਤੇ ਜਿਹੜੀ ਤਨਖਾਹ ਲਾਈ, ਤੁਸੀਂ ਉਹ ਭੁਗਤਣ ਤੋਂ ਵੀ ਭੱਜ ਗਏ। ਤਾਂ ਇਹ ਤਾਂ ਇੱਕ ਮੈਂ ਕਹਿੰਦਾ ਕਿ ਹੁਣ ਇਹਦਾ ਜਿਹੜਾ ਹੀਲਾ ਚਾਰਾ ਕੀ ਆ, ਇਹ ਸੰਗਤ ਹੀ ਕਰ ਸਕਦੀ ਆ। ਜਥੇਦਾਰਾਂ ਨੇ ਆਪਦਾ ਜਿਹੜਾ ਬਣਦਾ ਰੋਲ ਸੀ ਉਹ ਨਿਭਾਤਾ। ਇਹ ਸੰਗਤ ਨੂੰ ਜਿਹੜੀ ਨਵੀਂ ਭਰਤੀ ਹੈ ਇਹਦੇ ਵਿੱਚ ਹੁੰਮ ਹੁਮਾ ਕੇ ਪਾਰਟ ਲੈਣਾ ਚਾਹੀਦਾ ਅਤੇ ਦਿਖਾਉਣਾ ਚਾਹੀਦਾ ਕਿ ਸੰਗਤ ਕਿਹੜੇ ਪਾਸੇ ਖੜ੍ਹੀ।
ਗਿਆਨੀ kuldeepsinghgadgaj ਦੀ ਜਿਸ ਤਰੀਕੇ ਭਰਤੀ ਕੀਤੀ ਗਈ, ਸਵੇਰੇ 2:50 ਤੇ ਨਾ ਪੰਥ ਸੀ ਨਾ ਗ੍ਰੰਥ ਸੀ, ਔਰ ਉਹਨਾਂ ਨੂੰ ਜਿਹੜਾ ਉਹ jathedar ਜਿਹੜਾ ਥਾਪ ਦਿੱਤਾ ਗਿਆ, ਚਾਹੇ ਉਹ ਤਖਤ ਕੇਸਗੜ੍ਹ ਦਾ ਤੇ ਨਾਲ ਹੀ akaltakhtsahib ਦੇ ਕਾਰਜਕਾਰੀ jathedar ਵੱਲੋਂ ਉਹਨਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ। ਕੀ ਦੇਖਦੇ ਹੋ ਇਸ ਬਾਰੇ ਕਿ ਇਹ ਜਿਹੜੀ ਜਾਇਜ਼ ਸੀ, ਕਿਤੇ ਕਿਤੇ ਨਾ ਕਿਤੇ ਮਰਿਆਦਾ ਦੀ ਉਲੰਘਣਾ ਨਹੀਂ ਇਸ ਦੇ ਵਿੱਚ?
ਦੇਖੋ ਜੀ, ਜਿਹੜੇ ਸ਼੍ਰੋਮਣੀ ਕਮੇਟੀ ਹੈਗੀ ਆ, ਉਹ ਇੱਕ ਪ੍ਰਬੰਧਕ ਕਮੇਟੀ ਹੈਗੀ ਆ। ਉਹਨਾਂ ਦੀ ਅੰਤਰਿਮ ਕਮੇਟੀ ਨੂੰ ਤਾਂ ਪਹਿਲੀ ਗੱਲ ਤਾਂ ਰਾਈਟ ਹੀ ਹੈ ਨਹੀਂ ਗਾ jathedar ਨਿਯੁਕਤ ਕਰਨ ਦਾ। ਉਹਦਾ ਮੇਨ ਕੰਮ ਹੈਗਾ ਕਿ akaltakhtsahib ਦੇ ਜਿਹੜੇ jathedar ਆ, ਉਹਨਾਂ ਦੀ ਨਿਯੁਕਤੀ ਦੇ ਵਿੱਚ ਪ੍ਰਬੰਧ ਵੇਖਣਾ ਕਿ ਕਿਵੇਂ ਉਹਦਾ ਜੋ ਮਤਲਬ ਕਹਿ ਲਓ ਕਿ ਜਦੋਂ ਉਹਨੂੰ ਪ੍ਰਬੰਧ ਕਰ ਸਕੀਏ, ਅਤੇ ਉਹ ਤੋਂ ਬਾਅਦ ਜਦੋਂ ਉੱਥੇ ਨਿਯੁਕਤ ਹੋ ਜਾਣ, ਉਹ ਤੋਂ ਬਾਅਦ ਉਹਨਾਂ ਨੂੰ ਢੁਕਵੇਂ ਵਸੀਲੇ ਦੇਣਾ ਆਪਦਾ ਕਾਰਜ ਨਿਭਾਉਣ ਵਾਸਤੇ। ਜਿਹੜਾ ਪਹਿਲੀ ਗੱਲ ਤਾਂ ਇਹ ਰੋਲ ਹੀ ਨਹੀਂ ਉਹਨਾਂ ਦਾ ਬਣਦਾ ਕਿ ਉਹ ਐਂ ਕਿਵੇਂ ਕਰ ਸਕਦੇ ਆ। ਦੂਜੀ ਗੱਲ, ਜਿਸ ਤਰੀਕੇ ਕਾਰਨ ਉਹ ਕੀਤਾ ਗਿਆ ਕਿ ਅਚਾਨਕ ਆਰਬਿਟਰੀ ਢੰਗ ਨਾਲ ਪੁਰਾਣਿਆਂ ਨੂੰ ਹਟਾ ਦਿੱਤਾ ਗਿਆ, ਅਗਲਿਆਂ ਨੂੰ ਲਾ ਦਿੱਤਾ ਗਿਆ। ਪੰਥ ਬਹੁਤ ਵਿਸ਼ਾਲ ਘੇਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਲੀ ਪੰਥ ਨਹੀਂ ਗੀ, ਜਾਂ ਉਹ ਕੁਛ ਲੋਕ ਜਿਹੜੀ ਧਿਰ ਬੈਠੀ ਆ ਉਹੀ ਪੰਥ ਨਹੀਂ, ਪੰਥ ਦਾ ਘੇਰਾ ਬਹੁਤ ਵਿਸ਼ਾਲ ਆ। ਕੁਝ ਸੰਪਰਦਾਵਾਂ ਆਉਂਦੀਆਂ, ਸ਼ਖਸੀਅਤਾਂ ਆਉਂਦੀਆਂ, ਹੋਰ ਜਿਹੜੀਆਂ ਜਥੇਬੰਦੀਆਂ ਛੋਟੇ ਮੋਟੇ ਕੰਮ ਕਰ ਰਹੀਆਂ ਉਹ ਆਉਂਦੀਆਂ, ਅਤੇ ਸਿੰਘ ਸਭਾ ਆਉਂਦੀ ਆ, ਅਤੇ ਹੋਰ ਜਿਹੜੇ ਕੌਮਾਂਤਰੀ ਪੱਧਰ 'ਤੇ ਲੋਕ ਬੈਠੇ ਆ ਉਹ ਲੋਕ ਆਉਂਦੇ ਆ। ਇਹ ਸਾਰਿਆਂ ਦੇ ਵਿਚਾਰਾਂ ਨਾਲ ਇਕਮਤ ਹੋ ਕੇ ਇੱਕ ਕੰਸੈਂਸਸ ਸਰਬਸੰਮਤੀ ਨਾਲ ਆਪਾਂ ਕਿਸੇ ਸ਼ਖਸੀਅਤ ਨੂੰ ਆਪਾਂ ਕਹਿ ਸਕਦੇ ਹਾਂ ਸਾਡੇ ਕੌਮ ਦੇ jathedar ਆ। ਪਰ ਇਹ ਸਾਰਾ ਕੁਛ ਪਾਸੇ ਸਿੱਟ ਕੇ ਅਚਾਨਕ ਹੀ ਕਰਨਾ ਜਿਹੜਾ ਉਹ ਤਰੀਕਾਕਾਰ ਆ, ਉਹ ਸਵਾਲ ਉਠਾਉਂਦਾ ਬਹੁਤ ਵੱਡੇ, ਅਤੇ ਸਵਾਲ ਕੀ ਉਠਾਉਂਦਾ ਪਤਾ ਹੀ ਆ ਵੀ ਕੀ ਬਿਲਕੁਲ ਗਲਤ ਹੋਇਆ।
ਦਮਦਮੀ ਟਕਸਾਲ ਹੋ ਗਈ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰੋਸ ਮਾਰਚ ਕੀਤਾ ਸੀਗਾ ਕਿ ਅਸੀਂ ਗਿਆਨੀ kuldeepsinghgadgaj ਨੂੰ jathedar ਨਹੀਂ ਮੰਨਦੇ, ਕੌਮ ਨਹੀਂ ਮੰਨਦੀ। ਤੁਸੀਂ ਅੱਜ ਉਸੇ jathedar ਨੂੰ ਮੰਗ ਪੱਤਰ ਦੇ ਕੇ ਆਏ ਹੋ ਸੁਖਬੀਰ ਬਾਦਲ ਦੇ ਖਿਲਾਫ, ਜਦ ਕਿ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਫਿਰ ਜਿਹੜਾ ਉਹ ਸਜ਼ਾਵਾਂ ਜਿਹੜੀਆਂ ਅਕਾਲ ਤਖਤ ਤੋਂ ਹੋਈਆਂ ਤਾਂ ਸੁਖਬੀਰ ਬਾਦਲ ਨੂੰ ਉਹਨਾਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਲੱਗਦਾ ਤੁਹਾਡੇ ਇਸ ਮੰਗ ਪੱਤਰ ਤੇ ਗਿਆਨੀ kuldeepsinghgadgaj ਵੱਲੋਂ ਜਿਹੜਾ ਗੌਰ ਕੀਤਾ ਜਾਊਗਾ ਇਸ ਮਾਮਲੇ ਦੇ ਵਿੱਚ?
ਦੇਖੋ ਜੀ, ਪਹਿਲੀ ਗੱਲ ਤਾਂ ਸ਼ਖਸੀਅਤਾਂ ਆਉਣਗੀਆਂ ਜਾਣਗੀਆਂ, ਸਾਡੇ ਵਾਸਤੇ ਜਿਹੜੀ ਉਹ ਸਥਾਨ ਆ ਉਹ ਸਰਵੋੱਚ ਹੈਗਾ ਤੇ ਇਹੀ ਤਾਂ ਟੈਸਟ ਹੋਊਗਾ ਗੜਗੱਜ ਸਾਹਿਬ ਦਾ, ਇਹੀ ਉਹਨਾਂ ਦਾ ਇੱਕ ਇਮਤਿਹਾਨ ਦੀ ਘੜੀ ਆ। ਉਹਨਾਂ ਨੂੰ ਆਪਣਾ ਇੱਕ ਮੰਗ ਪੱਤਰ ਆ। ਇਹਦੇ ਇਲਾਵਾ ਉਹਨਾਂ ਕੋਲੇ ਪਹਿਲਾਂ ਵੀ ਇੱਕ ਰਿਪੋਰਟ ਹੁਣ ਸ਼੍ਰੋਮਣੀ ਕਮੇਟੀ ਕੋਲੇ ਗਈ ਆ ਕਿ ਜਿਹੜੇ jathedar ਸਾਹਿਬ ਧਨੌਲੇ ਵਾਲੇ ਹੋਏ ਆ ਨਾ, ਉਹਨਾਂ ਬਾਰੇ ਵੀ ਵਿਚਾਰ ਚਰਚਾ ਹੋਵੇ। ਸੋ ਇਹ ਉਹਨਾਂ ਦੀ ਇਹ ਅੱਜ ਆਪਾਂ ਨੂੰ ਇਹ ਪਤਾ ਲੱਗੂਗਾ ਕਿ ਕੀ ਉਹ ਕਿਹੜੇ ਪਾਸੇ ਖੜ੍ਹਦੇ ਆ ਲਾਈਨ ਦੇ। ਤੇ ਮੈਨੂੰ ਇਹ ਪੂਰੀ ਆਸ ਆ, ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਆ, ਉਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਆ, ਜਿਹੜੇ ਤਖਤ 'ਤੇ ਉਹ ਬਿਰਾਜਮਾਨ ਆ, ਚਾਹੇ ਉਹਨਾਂ ਨੂੰ ਕਿਸੇ ਨੇ ਆਪਦੇ ਸੌੜੇ ਹਿੱਤਾਂ ਵਾਸਤੇ ਲਾਇਆ ਹੋਵੇ, ਅਖੀਰ ਉਹ ਪੰਥ ਵਾਲੀ ਪਾਸੇ ਖੜ੍ਹਨਗੇ। ਪਿਛਲੇ jathedar ਵੀ ਤਾਂ ਵੇਖੋ ਉਹਨਾਂ ਦੇ ਲਾਏ ਵੀ ਸੀਗੇ, ਜਿਨ੍ਹਾਂ ਨੇ ਅਖੀਰ ਪੰਥਕ ਭਾਵਨਾ ਨੂੰ ਪਹਿਲ ਦਿੱਤੀ ਤੇ ਇੱਕ ਕਿਸੇ ਵੀ ਧਿਰ ਦੀ ਜਿਹੜੀ ਭਾਵਨਾ ਉਹ ਪਿਛਾਂਹ ਸੁੱਟਿਆ। ਆਪਾਂ ਆਸ ਕਰੀਏ, ਗੁਰੂ ਮਹਾਰਾਜ ਪਾਤਸ਼ਾਹ ਅੱਗੇ ਇਹ ਅਰਦਾਸ ਕਰੀਏ ਕਿ jathedar ਗੜਗੱਜ ਸਾਹਿਬ ਵੀ ਇਹਨਾਂ ਜਿਹੜੇ ਆਪਣੀਆਂ ਆਸਾਂ ਉਮੀਦਾਂ ਉਹਦੇ 'ਤੇ ਪੂਰੇ ਹੋਣ।
ਠੀਕ ਹੈ।